ਦੁਨੀਆ ਭਰ ਦੇ ਵਿੱਚ ਵਸਦੇ ਹੋਏ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਦੇ ਪਰਿਵਾਰ ਦੇ ਮੈਂਬਰ ਸਹਿਬਾਨ ਜੀ, ਸਾਡੇ ਦੇਸ਼ ਦੀਆਂ ਸਮੁੱਚੀਆਂ ਬੀਬੀਆਂ, ਚਾਹੇ ਉਹ ਕਿਸੇ ਵੀ ਧਰਮ ਜਾਂ ਕਿਸੇ ਵੀ ਜਾਤ ਨਾਲ ਸੰਬੰਧਿਤ ਨੇ, ਤੁਹਾਡੇ ਮੁਕਤੀਦਾਤਾ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ ਦੀ ਇੱਕ ਵਾਰੀ ਫਿਰ ਤੋਹੀਨ ਕੀਤੀ ਗਈ ਹੈ। ਦੁਖੀ ਮਨ ਨਾਲ ਤੁਹਾਡੇ ਸਨਮੁਖ ਹੋ ਕੇ ਤੁਹਾਨੂੰ ਇਹ ਦੱਸਣਾ ਪੈ ਰਿਹਾ ਸਾਨੂੰ, ਉਹ ਪਾਗਲ ਪੰਨੂ ਭਾਰਤੀ ਏਜੰਸੀਆਂ ਦਾ ਏਜੰਟ, ਆਰਐਸਐਸ ਦੇ ਏਜੰਡੇ ਤੇ ਚੱਲਣ ਵਾਲਾ ਬੰਦਾ, ਉਹ ਦੁਨੀਆ ਭਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕਰਕੇ ਦੁਨੀਆ ਭਰ ਦੇ ਵਿੱਚ ਸਿੱਖਾਂ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰਾਂ ਨੂੰ ਆਪਸ ਵਿੱਚ ਲੜਾਉਣਾ ਚਾਹੁੰਦਾ ਹੈ। ਜਾਗਦੇ ਸਿਰਾਂ ਵਾਲੇ ਸਿੱਖ ਆਗੂਆਂ, ਸਿੱਖ ਸੰਸਥਾਵਾਂ, ਸਿੱਖ ਵਿਦਵਾਨਾਂ, ਸਿੱਖ ਵੱਡੇ ਡੇਰਿਆਂ ਦੇ ਮਾਲਕਾਂ ਨੂੰ ਮੇਰੀ ਅਪੀਲ ਹੈ ਕਿ ਤੁਸੀਂ ਖਾਲਿਸਤਾਨ ਜਿਹੜੇ ਮੰਗਦੇ ਨੇ, ਉਹਨਾਂ ਦੇ ਇੱਕ ਧੜੇ ਦਾ ਆਗੂ, ਆਪੋ ਬਣਿਆ ਆਗੂ, ਇਹ ਪਾਗਲ ਸਟੂਪਿਡ ਮੈਨ ਪੰਨੂ, ਇਹਦੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਕੀਤੀਆਂ ਗਈਆਂ ਇਹਨਾਂ ਕਾਰਵਾਈਆਂ ਤੇ ਮੂੰਹ ਖੋਲੋ। ਬੇਨਤੀ ਹੈ, ਇਹ ਬਹੁਤ ਵੱਡੀ ਚਾਲ ਹੈ ਸਿੱਖਾਂ ਨੂੰ ਤੇ ਸ਼ਡਿਊਲਡ ਕਾਸਟ ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਬਹੁਤ ਵੱਡੀ ਚਾਲ ਹੈ। ਸਿੱਖ ਕੌਮ ਨੂੰ ਹੋਰ ਕਮਜ਼ੋਰ ਕਰਨ ਵਾਲੀ ਚਾਲ ਹੈ। ਇਸ ਬੇਵਕੂਫ ਬੰਦੇ ਨੇ ਪੈਸੇ ਦੇ ਕੇ ਰਾਤ ਫਿਲੌਰ ਵਿਖੇ ਫਿਰ ਦੁਬਾਰਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦਾ ਮੂੰਹ ਕਾਲਾ ਕੀਤਾ। ਪਿੱਛੇ ਸਿੱਖ ਫਾਰ ਜਸਟਿਸ, ਇਹ ਜਿਹੜਾ ਨਾਮ ਆ ਸਿੱਖ ਫਾਰ ਜਸਟਿਸ, ਜੇ ਇਹ ਨਾਮ ਜਸਟਿਸ ਵਾਲੀ ਗੱਲ ਹੈ ਤਾਂ ਇਹ ਇਨਜਸਟਿਸ ਕਰ ਰਹੇ ਨੇ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦਾ ਮੂੰਹ ਕਾਲਾ ਕਰਕੇ, ਬੁੱਤ ਤੇ SFJ ਲਿਖ ਕੇ, ਖਾਲਿਸਤਾਨ ਦਾ ਝੰਡਾ ਲਾ ਕੇ ਇਹ ਬੰਦਾ ਸਾਰੇ ਹੀ ਖਾਲਿਸਤਾਨ ਨੂੰ ਮੰਗਣ ਵਾਲੇ ਸਾਰੇ ਹੀ ਸਿੱਖ ਜਿਹੜੇ ਇੰਨੇ ਸਾਲਾਂ ਤੋਂ ਲੱਗੇ ਹੋਏ ਨੇ, ਸ਼ਹੀਦੀਆਂ ਪਾ ਰਹੇ ਨੇ ਔਰ ਪੰਜਾਬ ਦੀ ਧਰਤੀ ਤੇ ਤੇ ਪੰਜਾਬ ਤੋਂ ਬਾਹਰ, ਦੇਸ਼ ਤੋਂ ਬਾਹਰ, ਸਾਰਿਆਂ ਦੇ ਜਿਹੜੇ ਸੰਘਰਸ਼ ਨੂੰ ਇਹ ਬੰਦਾ ਕਲੰਕਿਤ ਕਰ ਰਿਹਾ ਹੈ। ਸਿੱਖ ਗੁਰੂ ਸਾਹਿਬਾਨ ਦਾ ਫਲਸਫਾ ਜਿਹੜਾ ਸਰਬੱਤ ਦੇ ਭਲੇ ਦਾ ਫਲਸਫਾ ਹੈ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸੰਵਿਧਾਨ ਦੇ ਵਿੱਚ ਸਰਬੱਤ ਦੇ ਭਲੇ ਦੇ ਫਲਸਫੇ ਦੇ ਆਧਾਰ ਤੇ ਧਾਰਾਵਾਂ ਦਿੱਤੀਆਂ ਨੇ। ਸਿੱਖ ਵਿਦਵਾਨ ਆਉਣ ਅੱਗੇ, ਦੱਸੋ, ਧਾਰਾ 25B ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਸਿੱਖ ਜਿਹੜੇ ਆ ਇਹ ਹਿੰਦੂ, ਕੇਸਾਧਾਰੀ ਹਿੰਦੂ ਨੇ, ਕਿਤੇ ਨਹੀਂ ਲਿਖਿਆ। ਝੂਠ ਪ੍ਰਚਾਰ, ਅੱਜ ਤੱਕ ਗਪੌੜਾਂ ਮਾਰੀਆਂ ਗਈਆਂ। ਧਾਰਾ 25B ਦੇ ਵਿੱਚ ਤਾਂ ਇਹ ਵੀ ਲਿਖਿਆ ਕਿ ਜਿਹੜਾ ਸਿੱਖ ਧਰਮ ਨੂੰ ਮੰਨਦਾ ਹੈ ਉਹ ਸ਼੍ਰੀ ਸਾਹਿਬ ਕੈਰੀ ਕਰ ਸਕਦਾ, ਪਹਿਨ ਕਰ ਸਕਦਾ, ਤੇ ਹੱਕ ਦਿੱਤਾ ਹੈ। ਇਸ ਸੰਵਿਧਾਨ ਦੀ ਇਸ ਮੱਦ ਨੂੰ ਜਿਹਦੀ ਗਲਤ ਵਿਆਖਿਆ ਕਰਕੇ ਔਰ ਅੱਜ ਤੱਕ ਇਹਨਾਂ ਦੇ ਮੂੰਹ ਸਿੱਖਾਂ ਦੇ ਲੀਡਰਾਂ ਨੇ ਕਿਹਨੇ ਪਾਇਆ? RSS ਨੇ, ਸਟੇਟ ਦੀ ਪਾਲਿਸੀ ਨੇ ਪਾਇਆ ਕਿ ਤੁਸੀਂ ਆਹ ਗੱਲ ਆਖੋ। ਔਰ ਮੈਂ ਹੈਰਾਨ ਹਾਂ ਸਿੱਖ ਆਗੂਆਂ ਦੇ ਕਿ ਪਿਛਲੇ 40-45 ਸਾਲਾਂ ਤੋਂ ਰੌਲਾ ਪਾਈ ਜਾਂਦੇ ਆ, ਧਾਰਾ 25B, ਧਾਰਾ 25B। ਉਹ ਪੜ੍ਹ ਤਾਂ ਲਓ ਮੂਰਖੋ, ਪੜ੍ਹੋ ਇਹਨੂੰ, ਇਹਦੀ ਵਿਆਖਿਆ ਕਰੋ, ਵੱਡੇ ਵਕੀਲ ਵਿਆਖਿਆ ਕਰਨ। ਅੱਜ ਸਿਰਫ ਇਸ ਗੱਲ ਤੇ, ਇਸ ਗੱਲ ਤੇ ਪੰਜਾਬ ਦੀ ਧਰਤੀ ਤੇ ਮੁੜ ਕਤਲੇਆਮ ਸ਼ੁਰੂ ਕਰਨ ਦੀਆਂ ਗੋਂਦਾਂ ਗੁੰਦੀਆਂ ਜਾ ਰਹੀਆਂ। ਇਹ ਪੰਨੂ ਕਹਿੰਦਾ ਕਿ ਬਲੂ ਸਟਾਰ ਆਪਰੇਸ਼ਨ, ਪੰਨੂ ਕਹਿੰਦਾ ਬਲੂ ਸਟਾਰ ਆਪਰੇਸ਼ਨ ਜਿਹੜਾ ਇਹ ਸੰਵਿਧਾਨ ਦੇ ਮੁਤਾਬਕ ਹੋਇਆ, ਸੰਵਿਧਾਨ ਡਾਕਟਰ ਅੰਬੇਡਕਰ ਨੇ ਲਿਖਿਆ। ਇਹ ਖੋਤੇ ਨੂੰ ਸਮਝ ਆਉਣਾ ਚਾਹੀਦਾ ਕਿ ਕਿਹਨੇ ਕਰਾਇਆ ਬਲੂ ਸਟਾਰ ਆਪਰੇਸ਼ਨ। ਇਹਦੀ ਮਾਂ ਇੰਦਰਾ ਨੇ, ਕਾਂਗਰਸ ਨੇ। ਪੁੱਛੇ ਉਹਨਾਂ ਨੂੰ, ਉਹਨਾਂ ਬਾਰੇ ਤਾਂ ਬੋਲਦਾ ਨਹੀਂ। ਜਿਹੜਿਆਂ ਨੇ ਲੱਡੂ ਵੰਡੇ ਸੀ ਬਲੂ ਸਟਾਰ ਆਪਰੇਸ਼ਨ ਵੇਲੇ, ਉਹਨਾਂ ਬਾਰੇ ਇਹਦੀ ਜ਼ੁਬਾਨ ਨਹੀਂ ਖੁੱਲਦੀ, ਜ਼ੁਬਾਨ ਨਹੀਂ ਖੁੱਲਦੀ। ਇਹ ਕੁੱਤਾ ਬੰਦਾ, ਇਹ ਜੋ ਕੁਝ ਕਰ ਰਿਹਾ, ਇਹ ਸਹਿਣਯੋਗ ਨਹੀਂ ਹੈ। ਪਾਣੀ ਸਿਰ ਤੋਂ ਦੀ ਵਗਦਾ ਹੈ ਔਰ ਇਹਦੀਆਂ ਇਹ ਕਰਤੂਤਾਂ ਨੂੰ ਨੱਥ ਪਾਉਣ ਲਈ ਸਾਨੂੰ ਸਾਰੇ ਪੰਜਾਬ ਦੇ ਵਿੱਚ 1 ਕਰੋੜ ਤੋਂ ਵੱਧ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਦੇ ਲੋਕ ਵੱਸਦੇ ਆ। ਜਿੰਨੀਆਂ ਵੀ ਵੱਖ-ਵੱਖ ਜਥੇਬੰਦੀਆਂ, ਜਿੰਨੇ ਵੀ ਪੰਜਾਬ 'ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਂ ਤੇ ਸਿਆਸੀ, ਸਮਾਜਿਕ, ਧਾਰਮਿਕ ਸੰਗਠਨ ਚੱਲਦੇ ਆ, ਗੁਰੂ ਰਵਿਦਾਸ ਜੀ ਦੇ ਨਾਂ ਤੇ, ਮਹਰਿਸ਼ੀ ਵਾਲਮੀਕ ਜੀ ਦੇ ਨਾਂ ਤੇ, ਜਾਗਣ ਦਾ ਵੇਲਾ, ਜਾਗ ਜਾਈਏ।
ਇਹ ਪੰਨੂ ਜਿਹੜਾ ਖਾਲਿਸਤਾਨ ਦੇ ਇੱਕ ਧਿਰ ਦਾ ਹਮਾਇਤੀ ਹੈ, ਇੱਕ ਧਿਰ ਦਾ ਆਗੂ, ਇਹ ਬੰਦਾ ਬਹੁਤ ਵੱਡਾ ਕਤਲੇਆਮ ਪੰਜਾਬ 'ਚ ਦੁਬਾਰਾ ਕਰਾਉਣਾ ਚਾਹੁੰਦਾ। ਸਾਡਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ 'ਚ ਹੱਕ ਦਿੱਤਾ ਕਿ ਜੇ ਕੋਈ ਦੇਸ਼ ਨਾਲੋਂ ਵੱਖਰਾ ਹੋਣਾ ਚਾਹੁੰਦਾ ਔਰ ਦੇਸ਼ ਨਾਲੋਂ ਵੱਖਰਾ ਚਾਹੁੰਦਾ ਹਿੰਸਾ ਤੋਂ ਬਿਨਾਂ ਸ਼ਾਂਤਮਈ ਅੰਦੋਲਨ ਕਰਕੇ ਆਪਣਾ ਦੇਸ਼ ਲੈਣਾ ਚਾਹੁੰਦਾ, ਲਓ, ਆਜ਼ਾਦੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੀ ਪੰਜਾਬ ਦੀ ਧਰਤੀ ਤੇ ਮੰਗ ਕਰਦੇ ਆ ਸ਼ਾਂਤਮਈ ਤਰੀਕੇ ਦੇ ਨਾਲ, ਕਿਸੇ ਨੂੰ ਡਰਾਉਂਦੇ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿੰਦੇ ਤੇ ਮੰਗ ਕਰਦੇ ਆ ਸ਼ਾਂਤਮਈ ਤਰੀਕੇ ਦੇ ਨਾਲ, ਕਿਸੇ ਨੂੰ ਡਰਾਉਂਦੇ ਨਹੀਂ, ਕਿਸੇ ਨੂੰ ਕੁਝ ਨਹੀਂ ਕਹਿੰਦੇ। ਦਲ ਖਾਲਸਾ ਵਾਲੇ ਖਾਲਿਸਤਾਨ ਦੀ ਗੱਲ ਕਰਦੇ ਆ, ਕਿਸੇ ਦੇ ਹਥਿਆਰ ਨਹੀਂ ਚੱਕਦੇ। ਉਹ ਬਾਈ, ਅਸੀਂ ਸਿੱਖ ਭਾਈਚਾਰਾ ਜੇ ਇਹਦੇ ਬ੍ਰਾਹਮਣਵਾਦ ਦੇ, ਮਨੂਵਾਦ ਦੇ ਜ਼ੁਲਮਾਂ ਤੋਂ ਤੰਗ ਹੋ ਕੇ ਇਸ ਦੇਸ਼ ਤੋਂ ਅਲੱਗ ਹੋਣਾ ਚਾਹੁੰਦਾ ਹੈ, ਤਾਂ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਨੂੰ ਪੂਰੇ ਦੇਸ਼ ਦੇ ਵਿੱਚ, ਦੁਨੀਆ ਭਰ ਦੇ ਵਿੱਚ ਸਾਨੂੰ ਕੋਈ ਦੁੱਖ ਨਹੀਂ। ਤੁਸੀਂ ਲੈ ਲਓ ਖਾਲਿਸਤਾਨ, ਬਣਾ ਲਓ ਖਾਲਿਸਤਾਨ, ਪਰ ਬਦਤਮੀਜ਼ੀਆਂ ਨਾਲ ਖਾਲਿਸਤਾਨ ਨਹੀਂ ਮਿਲਣਾ। ਇਹ ਕੁੱਤਾ ਪੰਨੂ ਸੁਣ ਲੈ ਕਿ ਜੇ ਇਹਦੀਆਂ ਬਦਤਮੀਜ਼ੀਆਂ ਰਹਿੰਦੀਆਂ ਤਾਂ ਜੁੱਤੀਆਂ ਇਹਨੂੰ ਮਿਲ ਸਕਦੀਆਂ, ਛਿੱਤਰ ਗਰੀਬਾਂ ਦੇ ਸਿਰ 'ਚ ਵਰਨਗੇ, ਪਰ ਖਾਲਿਸਤਾਨ ਨਹੀਂ ਮਿਲਦਾ। ਕਿਉਂ ਖਾਲਿਸਤਾਨ? ਜਿਹੜਾ ਖਾਲਿਸਤਾਨ ਦਾ ਜਿਹੜਾ ਥੀਮ ਇੱਕ ਹੈ, ਬੇਗਮਪੁਰਾ, ਖਾਲਸਾ ਰਾਜ, ਹਲੀਮੀ ਰਾਜ, ਖਾਲਿਸਤਾਨ ਦੀ ਰੂਹ ਮਾਨਵਤਾਵਾਦ ਹੈ। ਗੁਰੂ ਦਾ ਫਲਸਫੇ ਦੀ ਗੱਲ ਹੁੰਦੀ ਹੈ ਔਰ ਇਹ ਮਾਨਵਤਾਵਾਦ ਦੇ ਫਲਸਫੇ ਨੂੰ ਕਿਉਂ ਕਲੰਕਿਤ ਕਰ ਰਿਹਾ ਇਹੋ ਜਿਹਾ ਨਲਾਇਕ ਬੰਦਾ? ਇਹ ਸਿੱਖ ਸੰਸਥਾਵਾਂ ਸਮਝਣ। ਮੇਰੀ ਸਾਰੇ ਅਕਾਲੀ ਦਲਾਂ ਨੂੰ, ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਬੇਨਤੀ ਹੈ ਕਿ ਇਹ ਖਤਰੇ ਨੂੰ ਸਮਝੋ। ਇਹ ਬੜੀ ਵੱਡੀ ਚਾਲ ਹੈ, ਇਹ ਬੜੀ ਵੱਡਾ ਵੱਡਾ ਕੁਝ ਇਹਦੇ ਪਿੱਛੇ ਬੁਣਿਆ ਜਾ ਰਿਹਾ। ਭਵਿੱਖ ਦੇ ਵਿੱਚ ਸੁਰੱਖਿਅਤ ਨਹੀਂ ਪੰਜਾਬ ਦੇ ਲੋਕ। ਇਹ ਜੇ ਡਰਾਉਂਦੇ ਐ, ਸਿੱਖਾਂ ਨੇ ਅੱਜ ਤੱਕ ਸਿੱਖ ਹਿਸਟਰੀ ਦੇ ਵਿੱਚ ਕਦੇ ਵੀ ਗੁਰੂ ਸਾਹਿਬਾਨ ਨੇ ਗਰੀਬਾਂ ਨੂੰ ਨਹੀਂ ਡਰਾਇਆ, ਗਰੀਬਾਂ ਦੇ ਪੁਰਖਿਆਂ ਦਾ ਨਹੀਂ ਕੀਤਾ, ਬੇਇੱਜ਼ਤੀ ਨਹੀਂ ਕੀਤੀ, ਉਹਨਾਂ ਨੂੰ ਸਤਿਕਾਰ ਦਿੱਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਕਰਕੇ। ਇਹ ਪਤਾ ਨਹੀਂ ਕਿੱਥੋਂ ਜੰਮ ਪਿਆ, ਕੌਮ ਨੂੰ ਕਲੰਕਿਤ ਕਰ ਰਿਹਾ। ਇਹਦੇ ਖਿਲਾਫ ਸਟੈਂਡ ਲਿਓ। ਆਓ ਖੁੱਲ ਕੇ ਪ੍ਰਿੰਟ ਮੀਡੀਆ 'ਚ ਆਓ, ਆਓ ਤੁਸੀਂ ਬਿਆਨ ਦਿਓ, ਇਲੈਕਟ੍ਰੋਨਿਕ ਮੀਡੀਆ ਤੇ ਬਿਆਨ ਦਿਓ ਕਿ ਤੁਹਾਡਾ ਪੰਨੂ ਦੀਆਂ ਇਹਨਾਂ ਘਟੀਆ ਕਾਰਵਾਈਆਂ ਨਾਲ ਕੋਈ ਸਬੰਧ ਨਹੀਂ।
ਸੋ ਪੰਨੂ ਨੇ ਜੋ ਕੁਝ ਵੀ ਇਹ ਕੀਤਾ ਰਾਤ, ਅਸੀਂ ਇਹਦੀ ਪੁਰਜੋਰ ਜੈ ਭੀਮ ਯੂਨਾਈਟਿਡ ਵੌਇਸ ਆਫ ਪੰਜਾਬ ਵੱਲੋਂ ਅਸੀਂ ਇਹਦੀ ਪੁਰਜੋਰ ਨਿੰਦਾ ਕਰਦੇ ਹਾਂ। ਜੈ ਭੀਮ ਯੂਨਾਈਟਿਡ ਵੌਇਸ ਆਫ ਪੰਜਾਬ ਵੱਲੋਂ ਪੁਰਜੋਰ ਨਿੰਦਾ ਕਰਦੇ ਹਾਂ। ਅਸੀਂ ਹੁਣ ਕਰਾਂਗੇ ਪ੍ਰਬੰਧ, ਇਹਦੇ ਜਿਹੜੇ ਭਾੜੇ ਦੇ ਟੱਟੂ ਆਉਂਦੇ ਇਹ ਕੰਮ ਕਰਨ, ਨਜਿੱਠਾਂਗੇ, ਬਣਾਵਾਂਗੇ ਤਰਤੀਬਾਂ, ਕੀ ਕਰਨਾ ਹੈ ਸੋਚਾਂਗੇ। ਪਾਣੀ ਸਿਰ ਤੋਂ ਦੀ ਨਿਕਲਦਾ ਜਾ ਰਿਹਾ ਤੇ ਸਾਡੀ ਸਰਕਾਰ ਨੂੰ ਵੀ ਲੱਖ ਲਾਹਨਤ ਆ, ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤਾਂ ਦੀ ਹਿਫਾਜ਼ਤ ਨਹੀਂ ਕਰ ਰਹੇ। ਪੰਨੂ ਸੁਣ ਲੈ, ਬਾਬਾ ਸਾਹਿਬ ਦੇ ਬੁੱਤਾਂ ਨੂੰ ਕਾਲਾ ਕਰਕੇ ਤੂੰ ਸਾਡੇ ਜਿਹੜੇ ਬਾਬਾ ਸਾਹਿਬ ਦੇ ਪੈਰੋਕਾਰ ਹੈ, ਮਾਨਵਤਾਵਾਦ ਦੇ ਪੈਰੋਕਾਰ ਹੈ, ਉਹਨਾਂ ਦੇ ਦਿਲਾਂ ਚੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਨਹੀਂ ਕੱਢਿਆ ਜਾ ਸਕਦਾ। ਆਉਂਦੀਆਂ ਤੇਰੀਆਂ ਧਮਕੀਆਂ, ਬੈਠੇ ਹਾਂ ਅਸੀਂ, ਕਰਾਂਗੇ ਫੇਸ, ਲੜਾਂਗੇ। ਜੇ ਇਸੇ ਤਰ੍ਹਾਂ ਸਹੀ, ਜੇ ਪਾਗਲ ਕੁੱਤਾ ਵੱਢਣ ਆ ਜਾਵੇ ਤਾਂ ਫਿਰ ਬਾਈ ਡਾਂਗ ਸਿਰ 'ਚ ਵੀ ਪੈਂਦੀ ਆ, ਇਹ ਯਾਦ ਰੱਖਣਾ। ਤੈਨੂੰ ਅਸੀਂ ਪਾਗਲ ਕੁੱਤਾ ਦੇ ਬਰਾਬਰ ਸਮਝਦੇ ਆ, ਇਹਦਾ ਦੇਵਾਂਗੇ ਜਵਾਬ ਠੋਕ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆ।